ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਕਰ ਦਿਓ ਤੇ ਬਾਕੀ ਇੱਕ ਵਧੀਆ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਪਰ ਅੱਜ ਵਾਲੀ ਵੀਡੀਓ ਤਾਂ ਤੁਹਾਨੂੰ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ ਜੀ, ਕਿਉਂਕਿ ਅੱਜ ਵਾਲੀ ਵੀਡੀਓ ਮੇਰੀਆਂ ਭੈਣਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ। ਤੇ ਜੇ ਆਪਾਂ ਕਿਸੇ ਦੇ ਅੱਗੇ ਦੀ ਅੱਗੇ ਸ਼ੇਅਰ ਕਰਾਂਗੇ ਤਾਂ ਕਿਸੇ ਦਾ ਫਾਇਦਾ ਹੋਊਗਾ, ਹਨਾ? ਤੇ ਇਹ ਬਹੁਤ ਵਧੀਆ ਗੱਲ ਹੈ। ਤੇ ਅੱਜ ਵਾਲੀ ਵੀਡੀਓ ਤੋਂ ਤਾਂ ਤੁਸੀਂ ਸਾਰਿਆਂ ਨੇ ਜ਼ਰੂਰ ਅੱਗੇ ਦੀ ਅੱਗੇ ਸ਼ੇਅਰ ਕਰਨੀ ਹੈ। ਅੱਜ ਵਾਲੀ ਵੀਡੀਓ ਕਿਉਂ ਖਾਸ ਹੈ ਜੀ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਤਾਂ ਮੈਂ ਜੀ ਨਵਾਂ ਸੂਟ ਪਾਇਆ, ਦੇਖੋ। ਅੱਜ ਆਪਾਂ ਗਏ ਸੀ ਜੀ ਆਪਣੇ ਇੱਥੇ ਭੰਡਿਆਰੇ ਤੇ ਗਏ ਸੀਗੇ ਤੇ ਉੱਥੇ ਸੀਗਾ ਛੋਲੇ ਭਟੂਰਿਆਂ ਦਾ ਲੰਗਰ, ਆਪਾਂ ਛਕ ਕੇ ਆਏ ਆ। ਤੇ ਮੈਂ ਕਿਹਾ ਚਲੋ ਕੋਈ ਵੀਡੀਓ ਨਹੀਂ ਬਣੀ ਤੇ ਮੈਂ ਕਿਹਾ ਚਲ ਆਪਾਂ ਇਸ ਵੇਲੇ, ਅੱਜ ਸ਼ਾਮ ਦਾ ਟਾਈਮ ਹੈ, ਮੈਂ ਕਿਹਾ ਵੀਡੀਓ ਕਰ ਲਈਏ ਸਟਾਰਟ। ਤੇ ਅੱਜ ਵਾਲੀ ਵੀਡੀਓ ਮੇਰੀਆਂ ਭੈਣਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ ਜੀ। ਤੇ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਕੋਈ ਵੀ ਜਣਾ ਇਸ ਵੀਡੀਓ ਨੂੰ ਵੀ ਸਕਿੱਪ ਨਾ ਕਰਿਓ। ਜੇ ਤੁਸੀਂ ਸਕਿੱਪ ਕਰਤੀ ਤਾਂ ਵੀ ਪਤਾ ਨਹੀਂ ਲੱਗਣਾ, ਹਨਾ, ਫਿਰ ਆਪਾਂ ਵੀ ਕੀ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੀ ਦੱਸੂੰਗੀ, ਕੀ ਚੀਜ਼ ਖਾਸ ਇਹੋ ਜਿਹੀ ਬਣਾਉਂਗੀ ਤੇ ਮੇਰੀਆਂ ਭੈਣਾਂ ਦੇ ਲਈ ਉਹ ਵੀਡੀਓ ਕਿਉਂ ਖਾਸ ਆ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਲੱਗੂਗਾ ਜੀ। ਤੇ ਤੁਸੀਂ ਜਿਹੜੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਤੇ ਚਲੋ ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਜਸ਼ਨਾ, ਜਸ਼ਨ ਆਪਣਾ ਇੱਧਰ ਨਹੀਂ ਆਇਆ ਸੀ। ਜਸ਼ਨ ਆਪਣਾ ਉਹ ਫਿਰਦਾ ਜੀ। ਹੁਣੇ ਫੋਨ ਲਿਆ ਮੈਂ ਜਸ਼ਨ ਤੋਂ, ਆਖੀ ਜਾਂਦਾ, "ਮੰਮੀ ਫੋਨ ਦੇ ਦੇ, ਫੋਨ ਦੇ ਦੇ।" ਮੈਂ ਕਿਹਾ ਇੱਕ ਆਪਾਂ ਵੀਡੀਓ ਸ਼ੂਟ ਕਰ ਲਈਏ, ਮੈਂ ਕਿਹਾ ਫੇਰ ਤੂੰ ਫੋਨ ਲੈ ਲਈਂ, ਨਾਲੇ ਇੰਨੇ ਮੇਰੇ ਨੀਰੇ ਚਾਰੇ ਦਾ ਟਾਈਮ ਹੋ ਜਾਊਗਾ। ਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਮੈਂ ਕਿਹਾ ਸਾਨੂੰ ਦੱਸ ਹੀ ਦਿੰਨੇ ਆਪਣੀ ਅੱਜ ਵਾਲੀ ਵੀਡੀਓ ਕਿਉਂ ਖਾਸ ਹੈ। ਇਹ ਖਾਸ ਭੈਣਾਂ ਲਈ ਹੈ ਜੀ, ਮੇਰੀਆਂ ਭੈਣਾਂ ਇਸ ਵੀਡੀਓ ਨੂੰ ਜ਼ਰੂਰ ਦੇਖਣ। ਤੇ ਜਿਵੇਂ ਆਪਾਂ ਨੂੰ ਜੀ ਮਹੀਨਾ ਆਉਂਦਾ ਹਨਾ, periods ਆਉਂਦੇ ਹੈਗੇ, ਜਿਵੇਂ ਨਾਰਮਲ ਆਪਾਂ ਨੂੰ ਆਉਂਦੇ ਹੁੰਦੇ ਆ ਵੀ ਜਿਵੇਂ 4 ਜਾਂ ਲਾਸਟ 5 ਦਿਨ ਹੁੰਦੇ ਆ ਵੀ ਜਿਵੇਂ ਹਨਾ, ਜਿਨ੍ਹਾਂ ਨੂੰ ਸਹੀ ਆਉਂਦਾ ਮਹੀਨਾ ਉਹ 5 ਦਿਨ ਹੀ ਹੁੰਦੇ ਆ ਲਾਸਟ। ਤੇ ਜਿਨ੍ਹਾਂ ਨੂੰ ਹੁਣ ਜ਼ਿਆਦੇ ਮਹੀਨਾ ਪੈਂਦਾ, ਉਹਨਾਂ 5 ਦਿਨਾਂ ਵਿੱਚ ਵੀ ਜ਼ਿਆਦੇ ਮਹੀਨਾ ਪੈਂਦਾ ਹਨਾ, ਵੀ ਹੱਦੋਂ ਵੱਧ ਹੋ ਜਾਂਦਾ, ਨਹੀਂ ਉਹ ਹੁੰਦਾ। ਤੇ ਉਹ ਵੀ ਆਪਣੇ ਵੀ ਅੰਦਰ ਕੋਈ ਆਪਣੇ ਪ੍ਰੋਬਲਮ ਹੁੰਦੀ ਆ ਵੀ ਕੋਈ ਆਪਣੇ ਵੀ ਬਿਆਈਆਂ ਵਗੈਰਾ ਹੋ ਜਾਂਦੀਆਂ, ਜਿਵੇਂ ਜ਼ਿਆਦਾ ਆਪਾਂ ਫਾਸਟ ਫੂਡ ਖਾਂਦੇ ਆ ਜਿਵੇਂ ਹਨਾ, ਜ਼ਿਆਦਾ ਬਰਗਰ ਹੋ ਗਏ ਜਾਂ ਕੁਛ ਖਾਂਦੇ ਆ ਜਾਂ ਗਰਮੈਸ਼। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਹਰ ਇੱਕ ਚੀਜ਼ ਰੇਹਾਂ ਸਪਰੇਆਂ ਤੇ ਪਸ਼ੂਆਂ ਦਾ ਹਰੇ ਚਾਰੇ ਦਾ ਕੰਮ ਹੋ ਗਿਆ, ਜਿਹੋ ਜਿਹਾ ਖਾਣਾ ਪੀਣਾ ਹੋ ਜਾਂਦਾ, ਫਿਰ ਆਪਣੀ ਉਹੋ ਜਿਹੀ ਸਿਹਤ ਹੋ ਜਾਂਦੀ ਹੈ। ਤੇ ਉਹ ਵੀ ਬਾਕੀ ਜਿਹੜਾ ਆਪਾਂ ਤਲਿਆ ਹੋਈ ਚੀਜ਼ ਖਾਂਦੇ ਹਾਂ, ਇਹ ਵੀ ਚੀਜ਼ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਜਿਹੜੀਆਂ ਭੈਣਾਂ ਜ਼ਿਆਦਾ ਖਾਂਦੀਆਂ, ਜ਼ਿਆਦਾ ਗਰਮੈਸ਼ ਹੋ ਜਾਂਦੀ ਹੈ ਉਹਦੇ ਨਾਲ। ਅਤੇ ਇਹ ਬਹੁਤ ਹੀ ਜਿਹੜਾ ਮੈਂ ਚੀਜ਼ ਬਣਾਉਣੀ ਹੈ ਤੁਹਾਨੂੰ ਦੱਸਦੀ ਹਾਂ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ। ਮੈਂ ਆਪ 'ਤੇ ਅਜਮਾਈ ਹੋਈ ਹੈ ਇਹ, ਮੇਰੀ ਦਾਦੀ ਹੋਰਾਂ ਦੀ ਦੱਸੀ ਹੋਈ ਚੀਜ਼ ਹੈ ਇਹ। ਅਤੇ ਇੱਥੇ ਵੀ ਮੰਮੀ ਹੋਰੇ ਕਹਿੰਦੇ ਅਸੀਂ ਇਹ ਵਰਤਦੇ ਰਹੇ ਹਾਂ ਅਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ। ਅਤੇ ਜੇ ਕਿਸੇ ਨੂੰ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੈ, ਜਿਵੇਂ 5 ਦਿਨਾਂ ਤੋਂ ਜ਼ਿਆਦਾ ਜਿਵੇਂ ਮਹੀਨਾ ਆਉਂਦਾ, ਕਿਸੇ ਨੂੰ 7 ਦਿਨ, 6 ਦਿਨ, ਕਿਸੇ ਨੂੰ 8 ਦਿਨ, ਕਿਸੇ ਨੂੰ 10 ਦਿਨ ਵੀ ਐਂ ਮਹੀਨਾ ਆਉਂਦਾ, ਇਹ ਆਪਣੇ ਅੰਦਰ ਕੋਈ ਬੱਚੇਦਾਨੀ ਹੁੰਦੀ ਹੈ ਜਿਵੇਂ, ਉਹਦੇ 'ਚ ਵਿਆਈਆਂ ਹੋ ਜਾਂਦੀਆਂ। ਅਤੇ ਇਹ ਉਸ ਚੀਜ਼ ਲਈ ਨੂੰ ਵੀ ਆਪਾਂ ਨੂੰ ਨੋਰਮਲ ਮਹੀਨਾ ਆਉਣ ਲੱਗ ਜਾਂਦਾ ਇਸ ਚੀਜ਼ ਨਾਲ। ਇਹ ਦੇਸੀ ਦਵਾਈ ਹੈ ਜੀ ਜਿਹੜੀ ਆਪਾਂ ਤਿਆਰ ਕਰਕੇ ਤੁਹਾਨੂੰ ਦੱਸਾਂਗੇ, ਤਾਂ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਓ। ਆਜੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਜਿਹੜੀ ਦਵਾਈ ਮੈਂ ਬਣਾਉਣੀ ਹੈ ਦੇਸੀ ਕਿਵੇਂ ਤਿਆਰ ਹੁੰਦੀ ਹੈ ਅਤੇ ਕਿਹੜੀ ਇੱਕੋ ਹੀ ਚੀਜ਼ ਦੀ ਲੋੜ ਪੈਂਦੀ ਹੈ ਜੀ, ਜ਼ਿਆਦਾ ਹੋਰ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ ਵੀ ਆਪਾਂ ਨੂੰ ਕੁਛ ਬਾਹਰੋਂ ਲਿਆਉਣਾ ਪਊਗਾ। ਇੱਕ ਚੀਜ਼ ਦੀ ਲੋੜ ਪੈਂਦੀ ਆ, ਉਹ ਆਪਣੇ ਘਰੇ ਹੁੰਦੀ ਹੈ। ਅਤੇ ਆਜੋ ਜੀ। ਲਓ ਜੀ, ਪਹਿਲਾਂ ਤਾਂ ਆਪਾਂ ਗੈਸ ਕਰ ਲਿਆ ਔਨ। ਗੈਸ ਔਨ ਕਰਕੇ ਤੇ ਗੈਸ ਦੇ ਉੱਤੇ ਧਰ ਲਿਆ ਆਪਾਂ ਤਵਾ। ਅਤੇ ਆਪਾਂ ਜੀ ਜੇ ਤਾਂ ਇਹ ਚੀਜ਼ ਵੀ ਜ਼ਿਆਦਾ ਮਾਤਰਾ 'ਚ ਦਵਾਈ ਬਣਾਉਣੀ ਹੋਵੇ ਤਾਂ ਆਪਾਂ ਵੱਧ ਵੀ ਬਣਾ ਸਕਦੇ ਹਾਂ, ਜੇ ਆਪਾਂ ਨੂੰ ਘੱਟ ਮਾਤਰਾ 'ਚ ਬਣਾਉਣੀ ਹੋਵੇ, ਮੈਂ ਤੁਹਾਨੂੰ ਵੀ ਬਣਾ ਬਣਾ ਕੇ ਦਿਖਾਉਣੀ ਹੈ। ਮੈਂ ਥੋੜ੍ਹੀ ਜਿਹੀ ਮੂੰਗੀ ਲਈ ਹੈ ਅਤੇ ਵੀ ਜਿਨ੍ਹਾਂ ਨੂੰ ਕੋਈ ਜ਼ਿਆਦਾ ਦਿੱਕਤ ਹੋਵੇ ਉਹ ਜ਼ਿਆਦਾ ਵੀ ਲੈ ਸਕਦੇ ਆ, ਕਿਉਂਕਿ ਇਹ ਵੀ ਜਿੰਨੇ ਦਿਨ ਵੀ ਆਪਾਂ ਨੂੰ ਜ਼ਿਆਦਾ ਦਿੱਕਤ ਆ ਤਾਂ ਆਪਾਂ ਵੱਧ ਦਿਨ ਦਵਾਈ ਵਰਤ ਸਕਦੇ ਹਾਂ। ਜੇ ਆਪਾਂ ਨੂੰ ਘੱਟ ਹੈ ਵੀ ਦਿੱਕਤ, ਐ ਬਾਹਲੀ ਦਿੱਕਤ ਹੈ ਨਹੀਂ, ਫਿਰ ਆਪਾਂ ਘੱਟ ਦਿਨ ਵੀ ਆਪਦੇ ਉਸ ਹਿਸਾਬ ਨਾਲ ਆਪਾਂ ਬਣਾ ਸਕਦੇ ਹਾਂ। ਪਹਿਲਾਂ ਜੀ ਆਪਾਂ ਲੈਣੀ ਆ, ਤਵਾ ਗਰਮ ਹੋ ਗਿਆ ਆਪਾਂ ਤੇ ਆਪਾਂ ਇਹ 'ਤੇ ਪਾ ਲਈ ਆ ਮੂੰਗੀ, ਹਰੀ ਮੂੰਗੀ ਜੀ। ਇਹ ਨੋਰਮਲ ਇਹ ਸਭ ਦੇ ਘਰੇ ਹੁੰਦੀ ਆ। ਤੇ ਇਹਨੂੰ ਮੂੰਗੀ ਨੂੰ ਆਪਾਂ 10-15 ਮਿੰਟ ਤਵੇ ਦੇ ਉੱਤੇ ਜਮਾਂ ਕਾਲੀ ਕਰਨਾ ਵੀ ਇਹਨੂੰ ਪਕਾਉਣਾ ਆਪਾਂ, ਤੇ ਜਿਹੜੇ ਨਾਲ ਇਹ ਜਮਾਂ ਵੀ ਕਾਲੀ ਹੋ ਜੇ ਜੀ, ਐਂ ਹੋ ਜੇ ਵੀ ਬਣ ਜੇ ਹਨਾ, ਤੇ ਕੱਚਾਪਣ ਜਿਹਾ ਨਾ ਰਵੇ ਇਹਦੇ ਵਿੱਚ। ਤੇ ਜਮਾਂ ਬਲੈਕ ਕਰਨੀ ਆ ਆਪਾਂ ਇਹਨੂੰ ਜਮਾਂ। ਜਿੰਨਾ ਚਿਰ ਇਹ ਕਾਲੀ ਨਹੀਂ ਹੁੰਦੀ ਓਨਾ ਚਿਰ ਆਪਾਂ ਇਹਨੂੰ ਤਵੇ ਦੇ ਉੱਤੇ ਪਕਾਉਂਦੇ ਰਵਾਂਗੇ। ਤੇ ਚਲੋ ਜੀ, ਮੂੰਗੀ ਪੱਕਣ ਤੇ ਲੱਗੂਗਾ ਥੋੜਾ ਟਾਈਮ, ਤੇ ਜਮਾਂ ਬਲੈਕ ਕਰਨੀ ਆ ਆਪਾਂ। ਜਦੋਂ ਇਹ ਪੱਕ ਗਈ, ਬਲੈਕ ਕਰ ਲਈ, ਉਦੋਂ ਆਪਾਂ ਗੈਸ ਆਫ ਕਰਾਂਗੇ ਤੇ ਫਿਰ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸਾਂਗੇ। ਤਾਂ ਪਲੀਜ਼ ਸਾਰੇ ਜਣੇ ਵੀਡੀਓ ਪੂਰੀ ਦੇਖਿਓ, ਸਕਿੱਪ ਨਾ ਕਰਿਓ। ਆ ਦੇਖੋ ਜੀ, ਮੂੰਗੀ ਆਪਣੀ ਬਲੈਕ ਹੋਣ ਲੱਗ ਗਈ, ਬਰਾਊਨ ਜਿਹਾ ਕਲਰ ਹੋ ਗਿਆ ਇਹਦਾ, ਤੇ ਜਮਾਂ ਬਲੈਕ ਕਲਰ ਕਰਨਾ ਆਪਾਂ ਇਹਨੂੰ। ਤੇ ਇਹ ਥੋੜੀ ਜਿਹੀ ਵੀ ਜਦੋਂ ਆਪਾਂ ਉਹ ਕਰਾਂਗੇ, ਖਾਵਾਂਗੇ, ਆਪਾਂ ਨੂੰ ਐ ਕੌੜਾਪਣ ਜਿਹਾ ਤਾਂ ਮਹਿਸੂਸ ਹੋਊਗਾ, ਪਰ ਇਹਨੂੰ ਜਮਾਂ ਬਲੈਕ ਕਰਨਾ ਆਪਾਂ ਵੀ, ਤੇ ਓਨਾ ਚਿਰ ਆਪਾਂ ਇਹਨੂੰ ਸੇਕ ਲਵਾਉਂਦੇ ਰਵਾਂਗੇ।
ਮੈਂ ਤੁਹਾਨੂੰ ਦੁਬਾਰੇ ਫੇਰ ਦੱਸਦੀ ਹਾਂ ਵੀ ਜਿਨ੍ਹਾਂ ਨੂੰ ਵੀ ਕੋਈ ਜ਼ਿਆਦਾ ਦਿੱਕਤ ਆ, ਹਨਾ, ਜਿਵੇਂ 8-10 ਦਿਨ ਜ਼ਿਆਦਾ ਮਹੀਨਾ ਪੈਂਦਾ, ਤਾਂ ਪਲੀਜ਼ ਉਹ ਇਹਦੀ ਮੂੰਗੀ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਕਰ ਲੈਣ। ਤੇ ਜਿਵੇਂ ਮੈਂ ਤਾਂ ਤੁਹਾਨੂੰ ਵੀ ਦੱਸਣ ਵਾਸਤੇ ਇਹ ਬਸ ਇੰਨੀ ਕੁ ਮੂੰਗੀ ਲਈ ਆ, ਤੇ ਵੀ ਤਾਂ ਕਿ ਇਹ 15-20 ਦਿਨਾਂ ਦੀ ਦਵਾਈ ਬਣ ਜੇ, ਵੀ ਜ਼ਿਆਦਾ ਮੂੰਗੀ ਵੀ ਲੈ ਸਕਦੇ ਆ। ਤੇ ਮੈਂ ਤੁਹਾਨੂੰ ਦੱਸਣ ਵਾਸਤੇ ਥੋੜ੍ਹੀ ਮੂੰਗੀ ਵਰਤੀ ਆ। ਤੇ ਲਓ ਜੀ, ਇਹ ਹੋ ਗਈ ਆ, ਬਿਲਕੁਲ ਕਾਲੀ ਹੋ ਗਈ ਆ। ਤੇ ਹੁਣ ਆਪਾਂ ਗੈਸ ਆਫ ਕਰਕੇ ਤੇ ਇਹਨੂੰ ਕੱਢ ਲਾਂਗੇ ਭਾਂਡੇ ਦੇ ਵਿੱਚ। ਮੂੰਗੀ ਜਮਾ ਆਪਣੀ ਐ ਹੋ ਗਈ ਆ ਬਲੈਕ ਕਲਰ ਦੀ। ਤੇ ਹੁਣ ਆਪਾਂ ਪਤਾ ਇਹਨੂੰ ਆਪਾਂ ਵੀ ਕੂੰਡੇ ਘੋਟੇ ਨਾਲ ਇਹਨੂੰ ਆਪਾਂ ਵੀ ਪੀਸਾਂਗੇ। ਤੇ ਪਲੀਜ਼ ਇੱਥੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਤੁਸੀਂ ਇਹਨੂੰ ਜੇ ਆਪਾਂ ਆਖੀਏ ਵੀ ਹਾਂ ਵੀ ਆਪਾਂ ਮਿਕਸੀ ਵਾਲੇ ਜੱਗ ਨਾਲ ਵੀ ਲਾਈਟ 'ਤੇ ਉਹ ਕਰ ਲਾਂਗੇ, ਤਾਂ ਪਲੀਜ਼ ਉਹਨੂੰ ਲਾਈਟ ਦੇ ਉੱਤੇ ਨਾ ਇਹਨੂੰ ਉਹ ਮਿਕਸ ਕਰਿਓ, ਕਿਉਂਕਿ ਜਿਹੜਾ ਇਹ 'ਚ ਅਸਰ ਹੁੰਦਾ ਉਹ ਨਹੀਂ ਰਹਿੰਦਾ ਫਿਰ। ਤੇ ਇਹਨੂੰ ਜੇ ਤੁਸੀਂ ਕੂੰਡੇ ਘੋਟੇ ਨਾਲ ਉਹ ਪੀਸੋਗੇ, ਕੁੱਟੋਗੇ, ਤਾਂ ਬਹੁਤ ਹੀ ਜ਼ਿਆਦਾ ਫਾਇਦਾ ਇਹ ਫੇਰ ਹੀ ਕਰੂਗੀ। ਤੇ ਮਿਕਸੀ ਵਾਲੇ ਜੱਗ ਦੇ ਵਿੱਚ ਇਹਨੂੰ ਨਾ ਘੋਟਿਓ ਜੀ, ਤੇ ਇਹਨੂੰ ਇਹਦੇ ਨਾਲ ਪੀਸਿਓ ਤੇ ਬਹੁਤ ਹੀ ਜ਼ਿਆਦਾ ਇਹਦੇ ਨਾਲ ਫਾਇਦਾ ਬਹੁਤ ਜ਼ਿਆਦਾ ਹੋਊਗਾ। ਤੇ ਆਪਾਂ ਹੁਣ ਜੀ ਇਹਨੂੰ ਰਗੜ ਕੇ ਰਗੜਦੇ ਹਾਂ। ਇਹਨੂੰ ਹਲਕੇ ਹੱਥਾਂ ਨਾਲ ਰਗੜਨਾ ਪਊਗਾ ਜੀ, ਜ਼ਿਆਦਾ ਦਾਬ ਦੇਵਾਂਗੇ ਆਪਾਂ ਤਾਂ ਫਿਰ ਇਹ ਬੁੜਕ ਜੂਗੀ ਕੁੰਡੇ ਦੇ ਵਿੱਚ। ਅੱਜ ਮੇਰੇ ਜੀ ਬੈਠੀ ਬੈਠੀ ਦੇ ਯਾਦ ਆ ਗਈ, ਮੈਂ ਆਖਿਆ ਵੀ ਆਪਾਂ ਨੂੰ ਇਸ ਚੀਜ਼ ਤੇ ਵੀਡੀਓ ਬਣਾਉਣੀ ਚਾਹੀਦੀ ਹੈ, ਵੀ ਮੈਨੂੰ ਸ਼ੇਅਰ ਕਰਨੀ ਚਾਹੀਦੀ ਹੈ ਤੁਹਾਡੇ ਨਾਲ। ਤੇ ਪਹਿਲਾਂ ਤਾਂ ਮੈਨੂੰ ਐਂ ਜੇ ਲੱਗਿਆ ਵੀ ਸ਼ਰਮ ਜਿਹੀ ਆਈ ਹੈ ਨਾ, ਵੀ ਆਪਾਂ ਕੀ ਇਸ ਚੀਜ਼ ਨੂੰ ਕੀ ਸ਼ੇਅਰ ਕਰਨਾ। ਫਿਰ ਮੈਂ ਕਿਹਾ ਨਹੀਂ, ਵੀ ਆਪਾਂ ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਾਂਗੇ ਤੁਹਾਡੇ ਨਾਲ, ਇਹ ਦਵਾਈ ਨੂੰ, ਤਾਂ ਕਿ ਜੇ ਕਿਸੇ ਦਾ ਫਾਇਦਾ ਹੋ ਜੇ, ਹੈ ਨਾ। ਇਦੂੰ ਵੱਡੀ ਕੀ ਚੀਜ਼ ਗੱਲ ਹੈਗੀ ਵੀ ਘਰੇ ਇੱਕੋ ਹੀ ਚੀਜ਼ ਹੈ, ਮੂੰਗੀ ਹੁੰਦੀ ਹੈ ਜਿਹੜੀ ਆਪਣੀ ਹਰੀ ਮੂੰਗੀ, ਇਹ ਤੋਂ ਤਿਆਰ ਹੁੰਦੀ ਹੈ ਇਹ ਦਵਾਈ। ਤੇ ਇਹ ਤਾਂ ਨੋਰਮਲੀ ਹੁਣ ਆਪਾਂ ਨੂੰ ਪਤਾ ਹੀ ਹੈ ਜੀ, ਸਭ ਦੇ ਘਰੇ ਹੁੰਦੀ ਹੈ, ਕੋਈ ਇਹ 'ਤੇ ਜ਼ਿਆਦਾ ਖਰਚੇ ਵਾਲੀ ਗੱਲ ਨਹੀਂ। ਤੇ ਜੇ ਆਪਾਂ ਊਂ ਵੀ ਡਾਕਟਰਾਂ ਨੂੰ ਵੀ ਪੈਸੇ ਦਿੰਦੇ ਹਾਂ, ਹੈ ਨਾ, ਨਾਲੇ ਉਹ ਗਰਮ ਦਵਾਈਆਂ ਦਿੰਦੇ ਆ, ਠੀਕ ਆ। ਤੇ ਇਹ ਦੇਸੀ ਚੀਜ਼ਾਂ, ਅੱਗੇ ਮੇਰੀ ਦਾਦੀ ਵਰਗੇ ਦੱਸਦੇ ਹੁੰਦੇ ਸੀ, ਕਹਿੰਦੇ ਅੱਗੇ ਕਿਹੜੇ ਡਾਕਟਰ ਹੁੰਦੇ ਸੀ, ਜੇ ਕੋਈ ਸਾਨੂੰ ਇਹੋ ਜਿਹੀ ਦਿੱਕਤ ਆਉਂਦੀ ਸੀ, ਪ੍ਰੋਬਲਮ ਹੁੰਦੀ ਸੀ, ਤਾਂ ਕਹਿੰਦੀ ਅਸੀਂ ਘਰੇ ਹੀ ਆਹ ਦਵਾਈ ਤਿਆਰ ਕਰ ਲੈਂਦੇ ਸੀ। ਤੇ ਇਹ ਜੀ ਮੇਰੀ ਆਪ ਦੀ ਅਜਮਾਈ ਹੋਈ ਦਵਾਈ ਆ, ਆਪ ਨੇ ਵਰਤੀ ਹੈ ਮੈਂ, ਤੇ ਮੈਨੂੰ ਇਸ ਦਵਾਈ ਨਾਲ ਦੂਜੇ ਤੀਜੇ ਦਿਨ ਹੀ ਬਹੁਤ ਫਰਕ ਪੈ ਗਿਆ ਸੀਗਾ। ਤੇ ਬਹੁਤ ਹੀ ਜ਼ਿਆਦਾ ਵਧੀਆ ਦਵਾਈ ਹੈ ਜੀ ਇਹ। ਸਾਰੇ ਜਣੇ ਜ਼ਰੂਰ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਆਪਣੀ, periods ਆਉਂਦੇ ਆ ਜਦੋਂ ਕਿਸੇ ਨੂੰ ਜ਼ਿਆਦਾ ਪੈਂਦਾ, ਠੀਕ ਆ, ਤੇ ਉਹਦੇ ਉਹਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਜਿਹੜੀਆਂ ਆਪਣੇ ਅੰਦਰ ਬੱਚੇਦਾਨੀ ਦੇ ਵਿੱਚ ਵਿਆਈਆਂ ਹੋ ਜਾਂਦੀਆਂ, ਉਹਨਾਂ ਦਾ ਇਹ ਪੱਕਾ ਸ਼ਰਤੀ ਇਲਾਜ ਹੈ ਜੀ ਇਹ ਦਵਾਈ। ਇਹ ਚੰਗੀ ਤਰ੍ਹਾਂ ਪੀਸਣੀ ਹੈ ਜੀ ਆਪਾਂ, ਇਹ ਜਮਾ ਪਾਊਡਰ ਬਣਾ ਲੈਣਾ ਆਪਾਂ ਇਹਦਾ। ਲਓ ਜੀ, ਪਾਊਡਰ ਆਪਣਾ ਹੋ ਗਿਆ ਤਿਆਰ। ਤੇ ਇਹਨੂੰ ਆਪਾਂ ਵੀ ਪਤਾ ਕਿਵੇਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਲੈਣਾ ਇਹ। ਇਹਨੂੰ ਆਪਾਂ ਵੀ ਜਿਵੇਂ ਪੁੜੀਆਂ ਬਣਾ ਲਿਓ ਤੁਸੀਂ ਵੀ, ਜਿਵੇਂ ਜ਼ਿਆਦਾ ਜਿਸ ਨੂੰ ਜ਼ਿਆਦਾ ਪ੍ਰੋਬਲਮ ਆ, ਵੱਧ ਵੀ ਤੁਹਾਨੂੰ ਦੱਸਿਆ ਮੂੰਗੀ ਵੱਧ ਲੈ ਲਿਓ। ਇਹ ਇੰਨਾ ਇੰਨਾ ਉਹ ਕਰਕੇ ਨਾ, ਤੇ ਇੰਨਾ ਇੱਕ ਚਮਚੇ ਦਾ ਵੀ ਦੂਜਾ ਅੱਧਾ ਕੁ ਚਮਚਾ ਲਾ ਲਓ ਤੁਸੀਂ, ਇੰਨਾ ਇਹਦੀਆਂ ਪੁੜੀਆਂ ਬਣਾ ਲਿਓ ਤੁਸੀਂ ਜਿੰਨੀਆਂ ਵੀ ਬਣੀਆਂ। ਤੇ ਜੇ ਤੁਸੀਂ ਐਂ ਚਮਚੇ ਨਾਲ ਲੈਣਾ ਤਾਂ ਕਿਸੇ ਵੀ ਇਹਨੂੰ ਭਾਂਡੇ ਵਿੱਚ ਕੱਢ ਲਿਓ, ਕਿਸੇ ਡੱਬੇ ਵਗੈਰਾ ਵਿੱਚ ਕੱਢ ਕੇ ਰੱਖ ਲਿਓ ਤੇ ਸਟੋਰ ਕਰਕੇ ਇੰਨਾ ਕੁ ਲੈਣਾ ਵੀ ਤੁਸੀਂ ਡੇਲੀ। ਤੇ ਇਹ ਲੈਣਾ ਕਿਵੇਂ ਆ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਲਓ ਜੀ, ਰਸੋਈ 'ਚ ਤਾਂ ਪਸੀਨਾ ਆ ਗਿਆ ਬਾਹਲਾ, ਆਪਣੀ ਰਸੋਈ 'ਚ ਗਰਮੀ ਆਉਂਦੀ ਹੈ ਜੀ। ਤੇ ਮੈਂ ਕਿਹਾ ਤੁਹਾਡੇ ਨਾਲ ਚਲੋ ਮੈਂ ਇਹ ਸ਼ੇਅਰ ਕਰਦੀ ਹਾਂ। ਬਾਕੀ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਅੱਧਾ ਕੁ ਚਮਚਾ ਲੈ ਲਿਓ ਤੁਸੀਂ ਵੀ, ਚਮਚਾ ਹੁੰਦਾ ਜਿਹੜਾ ਆਪਣੇ ਨੋਰਮਲ ਘਰੇ, ਤੇ ਵੀ ਇੱਕ ਚਮਚੇ ਦਾ ਨਹੀਂ, ਵੀ ਇੱਕ ਚਮਚਾ ਨਹੀਂ, ਅੱਧਾ ਚਮਚਾ ਰੋਜ਼ ਤੁਸੀਂ ਇਹ ਲੈਣਾ। ਨਿਰਣੇ ਕਾਲਜੇ ਕਹਿੰਦੇ ਹੁੰਦੇ ਆ ਜਿਹਨੂੰ, ਖਾਲੀ ਪੇਟ, ਖਾਲੀ ਪੇਟ ਜਦੋਂ ਵੀ ਆਪਾਂ ਉੱਠਦੇ ਹਾਂ, ਚਾਹ ਪੀਣ ਤੋਂ ਵੀ ਪਹਿਲਾਂ ਉਦੋਂ ਲੈਣੀ ਹੈ ਇਹ। ਵੀ ਜਦੋਂ ਆਪਾਂ ਸੁਬਾਹ ਉੱਠਦੇ ਹਾਂ ਜੀ ਆਪਾਂ ਹਨਾ ਵੀ, ਤੇ ਉਦੋਂ ਚਾਹ ਵੀ ਨਹੀਂ ਪੀਣੀ, ਚਾਹ ਪੀਣ ਤੋਂ ਵੀ ਪਹਿਲਾਂ ਲੈਣੇ ਆ ਇਹ। ਇਹ ਦਵਾਈ ਵੀ ਤੁਹਾਨੂੰ ਦੱਸਿਆ ਵੀ ਅੱਧਾ ਚਮਚਾ ਲੈਣਾ ਡੇਲੀ, ਤੇ ਇਹ ਪਾਣੀ ਨਾਲ ਨਹੀਂ ਲੈਣਾ ਨੋਰਮਲ, ਤੇ ਇਹ ਲੈਣਾ ਜਿਵੇਂ ਆਪਾਂ ਕੱਚੀ ਲੱਸੀ ਨਹੀਂ ਆਪਾਂ ਪਾਣੀ ਦੇ ਵਿੱਚ ਦੁੱਧ ਪਾ ਲੈਂਦੇ, ਉਵੇਂ ਕੱਚੀ ਲੱਸੀ ਦੇ ਨਾਲ ਸੁਬਾਹ ਖਾਲੀ ਪੇਟ ਨਿਰਣੇ ਕਾਲਜੇ ਉੱਠਦੇ ਹਾਂ ਜਦੋਂ ਆਪਾਂ, ਉਦੋਂ ਲੈਣਾ ਇਹ, ਠੀਕ ਹੈ। ਤੇ ਇਹ ਜਿੰਨੀ ਕੁ ਮੈਂ ਦਵਾਈ ਬਣਾਈ ਹੈ, ਇਹ 4-5 ਦਿਨ ਚੱਲੂਗੀ ਜਿਹੜੀ ਮੈਂ ਬਣਾਈ ਹੈ, 5 ਕੁ ਦਿਨ। ਤੇ ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਤਾਂ ਇਹ ਮੈਂ ਇਹੀ, ਬਾਕੀ ਮੈਂ ਇਹ ਆਖੂੰਗੀ ਵੀ 10 ਤੋਂ 15 ਦਿਨ ਤੁਸੀਂ ਇਹ ਦਵਾਈ ਜ਼ਰੂਰ ਲਿਓ, ਜਿਨ੍ਹਾਂ ਨੂੰ ਵੀ ਇਹਦੇ ਵੀ ਜ਼ਿਆਦਾ ਪ੍ਰੋਬਲਮ ਆ, ਠੀਕ ਹੈ, periods ਆਉਂਦੇ ਆ ਜਿਹਨੂੰ ਜ਼ਿਆਦਾ ਦਿਨ ਆਉਂਦੇ ਆ, ਤਾਂ ਇਹ ਦਵਾਈ ਵੀ 15 ਦਿਨ ਤਾਂ ਤੁਸੀਂ ਜ਼ਰੂਰ ਉਹ ਕਰਿਓ। ਤੇ ਇਹ ਜਿਹੜੀ ਮੈਂ ਬਣਾਈ ਹੈ, ਜਿੰਨੀ ਕੁ ਤੁਹਾਨੂੰ ਮੈਂ ਮੂੰਗੀ ਦੱਸੀ ਸੀ ਵੀ ਮੈਂ ਇੰਨੀ ਕੁ ਪਾਈ ਹੈ, ਇਹ 5 ਜਾਂ 7 ਦਿਨ ਚੱਲੂਗੀ। ਤੇ ਤੁਸੀਂ 15 ਦਿਨ ਬਣਾਉਣੀ ਆ ਤਾਂ ਇਹਨੂੰ ਡਬਲ ਕਰ ਲਿਓ, ਠੀਕ ਹੈ, ਇਹ ਜ਼ਿਆਦਾ ਲੈਣੀ ਆ ਮੂੰਗੀ। ਤੇ ਬਸ ਇਹਨੂੰ ਚੰਗੀ ਤਰ੍ਹਾਂ ਤਵੇ ਦੇ ਉੱਤੇ ਰੋਸਟ ਕਰਕੇ, ਜਿੰਨਾ ਚਿਰ ਇਹ ਜਮਾਂ ਕਾਲੀ ਨਹੀਂ ਹੁੰਦੀ, ਬਲੈਕ ਕਲਰ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹਨੂੰ ਤਵੇ 'ਤੇ ਪਕਾਉਣੀ ਆ। 10 ਮਿੰਟ, 5 ਮਿੰਟ, ਜਿੰਨੇ ਚਿਰ 'ਚ ਵੀ ਇਹ ਜਮਾਂ ਬਲੈਕ ਹੁੰਦੀ ਆ। ਤੇ ਬਸ ਫਿਰ ਇਹ ਤੋਂ ਬਾਅਦ ਜੀ ਆਪਾਂ ਇਹਨੂੰ ਕੂੰਡੇ ਦੇ ਵਿੱਚ ਹੀ ਕੁੱਟਣਾ। ਮੈਂ ਬਸ ਸਾਰਿਆਂ ਨੂੰ ਇਹੀ ਕਹੂੰਗੀ ਵੀ ਇਹਨੂੰ ਕੂੰਡੇ ਦੇ ਵਿੱਚ ਹੀ ਕੁੱਟਿਓ, ਮਿਕਸੀ ਵਾਲੇ ਜੱਗ ਦੇ ਵਿੱਚ ਇਹਨੂੰ ਨਾ ਉਹ ਕਰਿਓ, ਠੀਕ ਹੈ। ਇਹਨੂੰ ਕੂੰਡੇ ਦੇ ਨਾਲ ਹੀ ਕੁੱਟ ਕੇ ਇਹਦਾ ਪਾਊਡਰ ਬਣਾਇਓ ਜੀ, ਇਹ ਫੇਰ ਬਹੁਤ ਜ਼ਿਆਦਾ ਅਸਰ ਕਰਦੀ ਹੈ, ਛੇਤੀ ਅਸਰ ਕਰਦੀ ਹੈ।
ਤੇ ਲਓ ਜੀ, ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨੀ ਕੁ ਜਾਣਕਾਰੀ ਦੇਣੀ ਸੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਭੈਣਾਂ ਦਾ ਬਹੁਤ ਵੀ ਫਾਇਦਾ ਹੋ ਜੇ। ਤੇ ਇਹ ਦਵਾਈ ਜੀ ਪੁਰਾਣੇ ਬਜ਼ੁਰਗ ਇਹੀ ਦਵਾਈ ਵਰਤਦੇ ਸੀ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਮੰਮੀ ਹੋਰੇ ਵੀ ਦੱਸਦੇ ਹੁੰਦੇ ਆ, ਕਹਿੰਦੇ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਚਲੋ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਦੇ ਵਿੱਚ ਮੇਰੀ ਥੋੜ੍ਹੀ ਜਿਹੀ ਵੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਜੇ ਕਿਸੇ ਦਾ ਫਾਇਦਾ ਹੋ ਜੇ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਆ। ਤੇ ਬਾਕੀ ਜੀ ਇਹ ਮੇਰੀ ਆਪਦੀ ਵਰਤੀ ਹੋਈ ਦਵਾਈ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ। ਤੇ ਆਪਾਂ ਡਾਕਟਰਾਂ ਨੂੰ ਵੀ ਪੈਸੇ ਦੇ ਹੀ ਦਿੰਦੇ ਆ ਜੀ। ਇੱਕ ਵਾਰੀ ਇਹ ਦਵਾਈ ਬਣਾ ਕੇ ਵਰਤ ਕੇ ਦੇਖਿਓ ਜੀ, ਤੁਹਾਨੂੰ ਜ਼ਰੂਰ ਫਾਇਦਾ ਹੋਊਗਾ। ਤੇ ਇੰਨੇ ਪੈਸੇ ਹਨਾ ਵੀ ਇੱਕ ਤਾਂ ਬੰਦੇ ਦੀ ਊਂ ਸਿਹਤ ਵੀ ਡਾਊਨ ਹੋ ਜਾਂਦੀ ਹੈ ਇਹਦੇ ਨਾਲ, ਤੇ ਇੱਕ ਆਪਾਂ ਉੱਤੋਂ ਦਵਾਈ ਲੈ ਆਉਂਦੇ ਹਾਂ, ਠੀਕ ਆ, ਗਰਮ ਦਵਾਈਆਂ ਹੁੰਦੀਆਂ, ਉਹ ਨਹੀਂ ਖਾਣੀਆਂ ਚਾਹੀਦੀਆਂ, ਦੇਸੀ ਜੋ ਦਵਾਈ ਹੈ ਜਿਹੜੀ ਵਰਤਣੀ ਚਾਹੀਦੀ ਹੈ। ਤੇ ਇਹ ਤੁਹਾਨੂੰ ਮੈਂ ਦੱਸਿਆ ਵੀ ਨਿਰਣੇ ਕਾਲਜੇ ਲੈਣੀ ਹੈ ਕੱਚੀ ਲੱਸੀ ਦੇ ਨਾਲ, ਤੇ ਸੁਬਾਹ ਚਾਹ ਪੀਣ ਤੋਂ ਵੀ ਪਹਿਲਾਂ ਜਦੋਂ ਆਪਾਂ ਉੱਠਦੇ ਹਾਂ ਉਦੋਂ। ਤੇ ਚਲੋ ਜੀ, ਜੇ ਤੁਹਾਨੂੰ ਅੱਜ ਦੀ ਮੇਰੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ, ਤੁਹਾਨੂੰ ਕਿਸੇ ਦਾ ਫਾਇਦਾ ਹੋ ਜੇ ਹਨਾ, ਹੋਰ ਆਪਾਂ ਨੂੰ ਕੀ ਚਾਹੀਦਾ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਜੀ। ਤੇ ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।